ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ Goraya car bazar ਦੇ ਵਿੱਚ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ i ten ਦੋ ਹਜ਼ਾਰ ਨੌ ਮਾਡਲ, ਦੋ ਹਜ਼ਾਰ ਅਠਾਈ ਤੱਕ ਪਾਸ ਹੈ ਜੀ। ਤੇ ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਦਿੱਤੀ ਜਾਊਗੀ, ਐਂਡ ਤੱਕ ਵੀਡੀਓ ਜ਼ਰੂਰ ਦੇਖ ਲਿਓ ਤੇ ਚੈਨਲ ਨੂੰ ਲਾਈਕ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਵੀਰ ਜੀ, ਦੋ ਹਜ਼ਾਰ ਨੌ ਮਾਡਲ ਆ, ਦੋ ਹਜ਼ਾਰ ਅਠਾਈ ਤੱਕ ਪਾਸ ਹੈ ਗੱਡੀ। i ten ਗੱਡੀ ਤੁਸੀਂ ਜਾਣਦੇ ਆ i ten ਗੱਡੀ ਬਾਰੇ, ਬਹੁਤ ਹੀ ਵਧੀਆ ਗੱਡੀ ਹੈ। ਅਲਟੋ ਅਲਟੋ ਨਾਲੋਂ ਕਿਤੇ ਵਧੀਆ ਗੱਡੀ, ਇੰਜਣ ਵੀ ਖੁੱਲ੍ਹੀ, ਸਪੇਸ ਵੀ ਇਹਦੇ ਵਿੱਚ ਕਾਫੀ ਆ ਜਾਂਦਾ ਗੱਡੀ ਦੇ ਵਿੱਚ। ਨਾਲ ਦੀ ਨਾਲ ਤੁਸੀਂ ਫੋਟੋਆਂ ਵੀ ਦੇਖੀ ਜਾਓ ਗੱਡੀ ਦੀਆਂ, ਨਾਲ ਦੀ ਨਾਲ ਆਪਾਂ ਗੱਲਬਾਤ ਵੀ ਕਰਦੇ ਰਵਾਂਗੇ ਗੱਡੀ ਬਾਰੇ। i ten Magna model ਹੈ ਵੀਰ ਜੀ ਇਹ। ਵਿੰਡੋ ਤੁਹਾਨੂੰ ਪਾਵਰ ਮਿਲ ਜਾਣਗੀਆਂ ਇਹਦੇ ਵਿੱਚ। ਅਲਾਏ ਵੀਲ ਵੀ ਲਵਾਏ ਹੋਏ ਆ ਕਸਟਮਰ ਨੇ, ਅਲਾਏ ਵੀਲ ਵੀ ਲੱਗੇ ਹੋਏ ਆ। ਬਲੈਕ ਕਲਰ ਦੀ ਸਪਰੇਅ ਮਾਰੀ ਹੋਈ ਆ ਉੱਤੇ, ਤਾਂ ਕਰਕੇ ਤੁਹਾਨੂੰ ਨਜ਼ਰ ਨਹੀਂ ਆ ਰਹੇ ਫੋਟੋ ਦੇ ਵਿੱਚ। ਤੇ ਨੰਬਰ ਹਾਈਡ ਕੀਤਾ ਹੋਇਆ, ਪੀ ਬੀ ਨੰਬਰ ਦੀ ਗੱਡੀ ਆ, ਪੰਜਾਬ ਨੰਬਰ ਦੀ ਗੱਡੀ ਆ। ਤੇ ਆਊਟਲੁੱਕ ਦੇਖ ਲਓ ਗੱਡੀ ਦੀ, ਬਹੁਤ ਹੀ ਸਾਫ਼। ਜਿਸ ਵੀਰ ਨੇ ਘਰ ਵਾਸਤੇ ਗੱਡੀ ਲੈਣੀ ਹੋਵੇ ਖੁੱਲ੍ਹੀ ਡੁੱਲੀ, i ten ਗੱਡੀ ਬਹੁਤ ਹੀ ਕਾਮਯਾਬ ਗੱਡੀ ਹੋਈ ਹੈ ਮਾਡਲ। ਹਜੇ ਵੀ ਨਵੇਂ ਮਾਡਲ ਆ ਰਹੇ, i ten grand ਵਗੈਰਾ ਆ ਰਹੀ ਆ, ਨਿਓਜ਼ ਵੀ ਆ ਗਈ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਵਧੀਆ ਗੱਡੀ ਦੀ ਐਵਰੇਜ ਵੀ ਠੀਕ ਆ ਤੇ ਜੇ ਕਹਿ ਲਈਏ ਕਿਸੇ ਪਾਸੋਂ ਕਮੀ ਨਹੀਂ ਗੱਡੀ ਵਿੱਚ। ਬਹੁਤ ਹੀ ਵਧੀਆ ਸਾਫ਼ ਗੱਡੀਆਂ ਆਈਆਂ ਸੀਗੀਆਂ i ten ਗੱਡੀਆਂ। ਸਪੇਸ ਵੀ ਵਧੀਆ ਮਿਲ ਜਾਂਦੀ, ਇੰਜਨ ਵੀ ਬਹੁਤ ਵਧੀਆ ਮਿਲ ਜਾਂਦਾ, ਗਰਮ ਗੁਰਮ ਨਹੀਂ ਹੁੰਦੀਆਂ ਏ ਸੀ ਲਾ ਕੇ। ਸੀਟ ਕਵਰ ਵੀ ਵੇਖ ਲਓ ਗੱਡੀ ਦੇ, ਬਿਲਕੁਲ ਨਵੇਂ ਪਏ ਆ। ਆਊਟਲੁੱਕ ਤਾਂ ਤੁਸੀਂ ਦੇਖ ਹੀ ਲਈ ਹੈ ਗੱਡੀ ਦੀ, ਹੁਣ ਨਾਲ ਦੀ ਨਾਲ ਇੰਟੀਰੀਅਰ ਦੇਖੀ ਚਲੋ ਅੰਦਰੋਂ। ਅਤੇ ਬਾਕੀ ਜੇ ਤੁਸੀਂ ਲੋਨ ਵੀ ਕਰਾਉਣਾ ਤਾਂ ਸਿਰਫ ਪੰਜਾਹ ਕੁ ਹਜ਼ਾਰ ਦੀ ਡਾਊਨ ਪੇਮੈਂਟ ਦੇ ਕੇ ਤੁਸੀਂ ਗੱਡੀ ਲਿਜਾ ਸਕਦੇ ਹੋ। ਵੈਸੇ ਜਿਹੜੀ ਡਿਮਾਂਡ ਆ ਕਸਟਮਰ ਦੀ, ਇੱਕ ਸੱਤਰ ਦੀ ਡਿਮਾਂਡ ਹੈ ਉਹਨਾਂ ਦੀ, ਇੱਕ ਸੱਤਰ ਦੀ ਡਿਮਾਂਡ ਹੈ। ਬਾਕੀ ਮਾਣ ਤਾਣ ਤੁਹਾਡਾ ਮੌਕੇ 'ਤੇ ਕਰਾ ਦੂੰਗਾ ਮੈਂ, ਜਿੰਨਾ ਹੋ ਸਕੇ ਤੁਹਾਡੀ ਡੀਲ ਕਰਾ ਦਾਂਗੇ ਕਸਟਮਰ ਦੇ ਨਾਲ ਡਾਇਰੈਕਟ। ਬਾਕੀ ਗੱਡੀ ਬਹੁਤ ਸਾਫ਼, ਉਲਾਂਭੇ ਵਾਲੀ ਕੋਈ ਗੱਲ ਨਹੀਂ ਹੋਊਗੀ। ਅਤੇ ਬਾਕੀ ਤੁਸੀਂ ਇੰਟੀਰੀਅਰ ਵੀ ਦੇਖ ਲਿਆ, ਆਊਟਲੁੱਕ ਵੀ ਦੇਖ ਲਈ ਹੈ ਗੱਡੀ ਦੀ। ਜੋ ਵੀ ਵੀਰ ਲੈਣ ਦੇ ਚਾਹਵਾਨ ਹੋਣ, ਕਮੈਂਟ ਕਰਕੇ ਆਪਣਾ ਨੰਬਰ ਲੈ ਸਕਦੇ ਆ। ਬਾਕੀ ਨੰਬਰ ਤੁਹਾਨੂੰ ਪਤਾ ਵੀ ਆ, ਜਿਹੜੇ ਪੁਰਾਣੇ ਵੀਡੀਓ ਵੇਖਦੇ ਉਹਨਾਂ ਨੂੰ ਤਾਂ ਪਤਾ ਹੀ ਹੈ। ਬਾਕੀ ਨੰਬਰ ਮੈਂ ਲਿਖ ਵੀ ਦਿੰਦਾ ਉੱਤੇ। ਅਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।